ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਬੀਰ ਮੋਹਿ ਮਰਨੋਂ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ। ਇਸ ਦੁਨੀਆ ਵਿੱਚ ਸਭ ਤੋਂ ਵੱਡਾ ਡਰ ਮੌਤ ਦਾ ਡਰ ਹੈ, ਪਰ ਇਹ ਵੀ ਸੱਚ ਹੈ ਕਿ ਮੌਤ ਸਭ ਨੂੰ ਆਣੀ ਹੈ ਅਤੇ ਸਭ ਨੇ ਇਸ ਸੰਸਾਰ ਨੂੰ ਛੱਡ ਕੇ ਉਸ ਦੇਸ਼ ਦਾ ਵਾਸੀ ਬਣਨਾ ਹੈ ਜਿੱਥੇ ਇੱਕ ਇੱਕ ਗੱਲ ਦਾ ਹਿਸਾਬ ਕਿਤਾਬ ਹੋਣਾ ਹੈ। ਕਰਮਾਂ ਅਨੁਸਾਰ ਸਜ਼ਾਵਾਂ ਵੀ ਭੋਗਣੀਆਂ ਪੈਣੀਆਂ ਹਨ। ਇਸ ਲਈ ਹਰ ਕੋਈ ਮੌਤ ਤੋਂ ਡਰਦਾ ਹੈ, ਪਰ ਉਹ ਗੁਰਸਿੱਖ ਪਿਆਰੇ ਜੋ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਦੀ ਬਾਣੀ ਦਾ ਜਾਪ ਕਰਦੇ ਹਨ ਜਾਂ ਜਪਜੀ ਸਾਹਿਬ ਦੇ ਪਾਠ ਦੀ ਹਾਜ਼ਰੀ ਲਗਾਉਂਦੇ ਹਨ, ਉਹਨਾਂ ਅੰਦਰੋਂ ਇਹ ਡਰ ਦੂਰ ਹੋ ਜਾਂਦਾ ਹੈ। ਐਸੀ ਤਾਕਤ ਹੈ ਇਸ ਬਾਣੀ ਅੰਦਰ ਕਿ ਸਭ ਤੋਂ ਵੱਡੇ ਡਰ ਮੌਤ ਦੇ ਡਰ ਨੂੰ ਵੀ ਦੂਰ ਕਰ ਦਿੰਦੀ ਹੈ। ਕਬੀਰ ਸਾਹਿਬ ਨੇ ਵੀ ਕਹਿ ਦਿੱਤਾ, ਕਬੀਰ ਜਿਸ ਬਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਸਾਡਾ ਸਰੀਰ ਪੰਜ ਤੱਤਾਂ ਦਾ ਬਣਿਆ ਹੈ, ਧਰਤੀ, ਆਕਾਸ਼, ਹਵਾ, ਪਾਣੀ ਅਤੇ ਅਗਨੀ। ਜਪਜੀ ਸਾਹਿਬ ਦੀ ਬਾਣੀ ਵਿੱਚ ਇਤਨੀ ਤਾਕਤ ਹੈ ਕਿ ਇਹ ਪੰਜ ਤੱਤਾਂ ਨੂੰ ਵੀ ਬਦਲਣ ਦੀ ਤਾਕਤ ਰੱਖਦੀ ਹੈ। ਤੁਹਾਡੇ ਪਰਿਵਾਰ ਵਿੱਚੋਂ ਕਿਸੇ ਦਾ ਸੁਭਾਅ ਬੜਾ ਗਰਮ ਹੁੰਦਾ ਹੈ। ਕਿਸੇ ਦੇ ਤਿੰਨ ਪੁੱਤਰ ਹੋਣ, ਕਈ ਵਾਰੀ ਇੱਕ ਦਾ ਸੁਭਾਅ ਗਰਮ ਹੋਵੇਗਾ। ਕਈ ਬੀਬੀਆਂ ਦੇ ਘਰ ਵਾਲੇ ਦਾ ਸੁਭਾਅ ਗਰਮ ਹੁੰਦਾ ਹੈ। ਕਈ ਕਹਿ ਦਿੰਦੇ ਹਨ ਸਾਡੀ ਨੂੰਹ ਬੜੀ ਤੇਜ਼ ਹੈ। ਇਸ ਦਾ ਕਾਰਨ ਹੁੰਦਾ ਹੈ ਕਿ ਜਿਹੜੇ ਬੰਦੇ ਦਾ ਸੁਭਾਅ ਗਰਮ ਹੁੰਦਾ ਹੈ, ਉਸ ਅੰਦਰ ਅਗਨੀ ਤੱਤ ਜ਼ਿਆਦਾ ਹੁੰਦਾ ਹੈ। ਮਹਾਪੁਰਸ਼ ਬਚਨ ਕਰਦੇ ਸਨ, ਸ਼ੇਰ ਕਿੰਨਾ ਖੁੰਖਾਰ ਹੁੰਦਾ ਹੈ, ਭਬਕ ਕੇ ਪੈਂਦਾ ਹੈ, ਕਿਉਂਕਿ ਸ਼ੇਰ ਅੰਦਰ ਅਗਨੀ ਤੱਤ ਜ਼ਿਆਦਾ ਹੈ। ਜਦਕਿ ਬੱਕਰੀ ਬੜੇ ਨਰਮ ਸੁਭਾਅ ਦੀ ਹੁੰਦੀ ਹੈ, ਕਿਉਂਕਿ ਬੱਕਰੀ ਅੰਦਰ ਧਰਤੀ ਅਤੇ ਮਿੱਟੀ ਦਾ ਤੱਤ ਜ਼ਿਆਦਾ ਹੈ, ਇਸ ਲਈ ਉਸ ਅੰਦਰ ਠੰਡ ਹੈ, ਸਹਿਜ ਹੈ। ਹਰੇਕ ਇਨਸਾਨ ਦੀ ਜ਼ਿੰਦਗੀ ਵਿੱਚ ਉਸ ਦਾ ਸੁਭਾਅ ਸਿੱਧੇ ਤੌਰ ਤੇ ਪੰਜ ਤੱਤਾਂ ਤੇ ਨਿਰਭਰ ਕਰਦਾ ਹੈ। ਜਪਜੀ ਸਾਹਿਬ ਦੀ ਬਾਣੀ ਵਿੱਚ ਇਤਨੀ ਤਾਕਤ ਹੈ ਕਿ ਇਹ ਤੱਤਾਂ ਨੂੰ ਵੀ ਬਦਲ ਸਕਦੀ ਹੈ। ਸਾਡੇ ਅੰਦਰ ਆ ਚੁੱਕੀ ਨਿਰਾਸ਼ਾ ਨੂੰ ਵੀ ਖਤਮ ਕਰਦੀ ਹੈ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿਸ ਤਰ੍ਹਾਂ ਇਸ ਬਾਣੀ ਨੇ ਸ਼ਾਹਬਾਜ਼ ਸਿੰਘ, ਜੋ ਕਿ ਮੁਗਲਾਂ ਦੁਆਰਾ ਕੀਤੇ ਗਏ ਅਤਿਆਚਾਰ ਨੂੰ ਨਾ ਸਹਾਰ ਸਕਿਆ ਅਤੇ ਮੁਸਲਮ ਬਣਨ ਲਈ ਤਿਆਰ ਹੋ ਗਿਆ, ਪਰ ਉਸ ਦੇ ਪਿਤਾ ਨੇ ਇਸ ਬਾਣੀ ਦੇ ਜ਼ਰੀਏ ਉਸ ਦੇ ਮਨ ਦੇ ਡਰ ਨੂੰ ਕਿਸ ਤਰ੍ਹਾਂ ਦੂਰ ਕੀਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1746 ਈਸਵੀ ਵਿੱਚ ਲਾਹੌਰ ਦਾ ਨਵਾਬ ਯਹੀਆ ਖਾਨ ਸੀ। ਸਿੱਖ ਇਤਿਹਾਸ ਵਿੱਚ ਪਿਤਾ ਪੁੱਤਰ ਹੋਏ ਹਨ ਸੁਬੇਗ ਸਿੰਘ ਅਤੇ ਸ਼ਾਹਬਾਜ਼ ਸਿੰਘ। ਸੁਬੇਗ ਸਿੰਘ ਪਿਤਾ ਸਨ ਅਤੇ ਸ਼ਾਹਬਾਜ਼ ਸਿੰਘ ਪੁੱਤਰ ਸਨ। ਸ਼ਾਹਬਾਜ਼ ਸਿੰਘ ਮੌਲਵੀ ਕੋਲ ਪੜ੍ਹਦਾ ਸੀ। ਇੱਕ ਦਿਨ ਮੌਲਵੀ ਨੇ ਗੁਰੂ ਘਰ ਦੀ ਨਿੰਦਾ ਕੀਤੀ, ਜੋ ਪੁੱਤਰ ਕੋਲੋਂ ਬਰਦਾਸ਼ਤ ਨਾ ਹੋਈ। ਉਸਨੇ ਤੁਰੰਤ ਜਵਾਬ ਦੇ ਦਿੱਤਾ। ਕਿਹਾ ਜਾਂਦਾ ਹੈ ਕਿ ਮੌਲਵੀ ਨੇ ਲਾਹੌਰ ਦੇ ਨਵਾਬ ਯਹੀਆ ਖਾਨ ਨੂੰ ਸ਼ਿਕਾਇਤ ਕੀਤੀ, ਇਹ ਪਿਤਾ ਪੁੱਤਰ ਬਾਗੀ ਹਨ ਅਤੇ ਮੁਸਲਮ ਧਰਮ ਦੇ ਵਿਰੁੱਧ ਬੋਲਦੇ ਹਨ। ਇਹ ਸੁਣਦੇ ਹੀ ਯਹੀਆ ਖਾਨ ਨੇ ਹੁਕਮ ਕਰ ਦਿੱਤਾ, ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਿਤਾ ਨੂੰ ਇੱਕ ਜੇਲ੍ਹ ਵਿੱਚ ਅਤੇ ਪੁੱਤਰ ਨੂੰ ਦੂਜੇ ਜੇਲ੍ਹ ਵਿੱਚ ਬੰਦ ਕੀਤਾ ਗਿਆ।
ਦੋਨਾਂ ਤੇ ਦਬਾਅ ਪਾਇਆ ਗਿਆ ਕਿ ਉਹ ਮੁਸਲਮਾਨ ਬਣ ਜਾਣ। ਸੁਬੇਗ ਸਿੰਘ ਅਤੇ ਸ਼ਾਹਬਾਜ਼ ਸਿੰਘ ਤੇ 15 ਦਿਨ ਤੱਕ ਮਾਰਕੁੱਟ ਅਤੇ ਜ਼ੋਰ ਚੱਲਦਾ ਰਿਹਾ। ਨਾ ਹੀ ਪਿਤਾ ਮੰਨਿਆ ਅਤੇ ਨਾ ਹੀ ਪੁੱਤਰ। ਕਿਹਾ ਜਾਂਦਾ ਹੈ 15ਵੇਂ ਦਿਨ ਸ਼ਾਹਬਾਜ਼ ਸਿੰਘ ਨੇ ਮੰਨ ਲਿਆ। ਸ਼ਾਹਬਾਜ਼ ਸਿੰਘ ਨੇ ਕਿਹਾ ਕਿ ਉਹ ਮੁਸਲਮਾਨ ਬਣਨ ਲਈ ਤਿਆਰ ਹੈ। ਫਿਰ ਸਿਪਾਹੀ ਪਿਤਾ ਸੁਬੇਗ ਸਿੰਘ ਕੋਲ ਆਏ ਅਤੇ ਕਿਹਾ ਕਿ ਤੇਰਾ ਪੁੱਤਰ ਮੁਸਲਮਾਨ ਬਣਨ ਲਈ ਤਿਆਰ ਹੈ, ਹੁਣ ਤੂੰ ਵੀ ਮੰਨ ਜਾ। ਸੁਬੇਗ ਸਿੰਘ ਦੇ ਮਨ ਵਿੱਚ ਇਤਿਹਾਸ ਦੀਆਂ ਗੱਲਾਂ ਆਈਆਂ ਕਿ ਜਾਂ ਤਾਂ ਮੇਰੇ ਪੁੱਤਰ ਦਾ ਕੋਈ ਬੁਰਾ ਕਰਮ ਸਾਹਮਣੇ ਆ ਗਿਆ ਹੈ ਕਿ ਉਸਨੇ ਗੁਰੂ ਦਾ ਸਿੱਖ ਹੋਣ ਦੇ ਬਾਵਜੂਦ ਮੁਸਲਮਾਨ ਬਣਨ ਨੂੰ ਕਬੂਲ ਕਰ ਲਿਆ ਹੈ, ਜਾਂ ਫਿਰ ਮੁਗਲਾਂ ਦਾ 15 ਦਿਨ ਦਾ ਅੰਨ ਖਾ ਕੇ ਉਸਦੀ ਬੁੱਧੀ ਭ੍ਰਸ਼ਟ ਹੋ ਗਈ ਹੈ। ਜੈਸਾ ਅੰਨ ਵੈਸਾ ਮਨ, ਅੰਨ ਖਾ ਕੇ ਵੀ ਬੁੱਧੀ ਭ੍ਰਸ਼ਟ ਹੋ ਜਾਂਦੀ ਹੈ। ਇਸ ਲਈ ਅੰਨ ਵੀ ਸਾਂਭ ਕੇ ਖਾਣਾ ਚਾਹੀਦਾ ਹੈ। ਜੇ ਇਹ ਪਤਾ ਹੋਵੇ ਕਿ ਇਸ ਖਾਣੇ ਤੇ ਹੱਥ ਮੈਲੇ ਹਨ ਜਾਂ ਇਹ ਕਿਸ ਤਰ੍ਹਾਂ ਬਣਿਆ ਹੈ, ਤਾਂ ਸ਼ਸਤਰ ਭੇਟ ਕਰਕੇ ਹੀ ਖਾਣਾ ਚਾਹੀਦਾ ਹੈ। ਲੁਧਿਆਣਾ ਦੇ ਨੇੜੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾਇਆ ਗਿਆ ਤਾਂ ਨਬੀ ਖਾਨ ਅਤੇ ਗਨੀ ਖਾਨ ਨੇ ਪਲੰਘ ਅੱਗੇ ਤੋਂ ਚੁੱਕਿਆ ਹੋਇਆ ਸੀ ਅਤੇ ਪਿੱਛੇ ਦੋ ਸਿੱਖਾਂ ਨੇ ਪਲੰਘ ਚੁੱਕਿਆ ਹੋਇਆ ਸੀ। ਮੁਸਲਮਾਨਾਂ ਨੇ ਪੁੱਛਿਆ ਕਿ ਇਹ ਕੌਣ ਹਨ, ਤਾਂ ਉਹਨਾਂ ਨੇ ਕਿਹਾ ਕਿ ਇਹ ਉੱਚ ਦੇ ਪੀਰ ਹਨ। ਉੱਚ ਇੱਕ ਪਿੰਡ ਦਾ ਨਾਮ ਹੈ ਅਤੇ ਉਹ ਪਿੰਡ ਦੇ ਪੀਰ ਹਨ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਪੀਰ ਨੂੰ ਕੁਝ ਖਵਾਉਣਾ ਚਾਹੁੰਦੇ ਹਾਂ, ਤਾਂ ਮਹਾਰਾਜ ਨੇ ਕਿਹਾ ਕਿ ਇਹਨਾਂ ਨੂੰ ਕਹੋ ਕਿ ਪੀਰ ਨੇ ਰੋਜ਼ਾ ਰੱਖਿਆ ਹੈ। ਜਦੋਂ ਸਿੱਖਾਂ ਨੇ ਆ ਕੇ ਕਹਿ ਦਿੱਤਾ ਕਿ ਪੀਰ ਜੀ ਨੇ ਰੋਜ਼ਾ ਰੱਖਿਆ ਹੈ, ਮੁਸਲਮਾਨ ਕਹਿਣ ਲੱਗੇ ਕਿ ਪੀਰ ਜੀ ਨੇ ਰੋਜ਼ਾ ਰੱਖਿਆ ਹੈ, ਪਰ ਪੀਰ ਦੇ ਚੇਲਿਆਂ ਨੇ ਤਾਂ ਨਹੀਂ ਰੱਖਿਆ, ਅਸੀਂ ਤੁਹਾਨੂੰ ਕੁਝ ਖਿਲਾਉਣਾ ਹੈ। ਅੱਗੋਂ ਨਬੀ ਖਾਨ ਅਤੇ ਗਨੀ ਖਾਨ ਸਨ ਅਤੇ ਪਿੱਛੇ ਦੋ ਸਿੱਖ ਸਨ। ਭਾਈ ਦਇਆ ਸਿੰਘ ਜੀ ਕਹਿਣ ਲੱਗੇ ਕਿ ਹੁਣ ਕੀ ਕਰੀਏ, ਕਿਉਂਕਿ ਮੁਸਲਮਾਨ ਕਹਿੰਦੇ ਹਨ ਅਸੀਂ ਤੁਹਾਨੂੰ ਕੁਝ ਖਿਲਾਉਣਾ ਹੈ, ਮੁਸਲਮਾਨੀ ਢੰਗ ਨਾਲ ਖਾਣਾ ਬਣਿਆ ਹੈ, ਇਸ ਲਈ ਤੁਸੀਂ ਦੱਸੋ ਕਿ ਅਸੀਂ ਹੁਣ ਕੀ ਕਰੀਏ। ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਚਾਦਰ ਦੇ ਪਰਦੇ ਵਿੱਚ ਕਿਹਾ ਕਿ ਜੋ ਕੁਝ ਵੀ ਬਣਾ ਕੇ ਲਿਆਉਣਗੇ, ਸ੍ਰੀ ਸਾਹਿਬ ਕੱਢ ਕੇ ਅਰਦਾਸ ਕਰਕੇ ਕਿਰਪਾਨ ਭੇਟ ਕਰ ਦੇਣਾ। ਜੇਕਰ ਪਵਿੱਤਰ ਨਹੀਂ ਹੋਵੇਗਾ ਤਾਂ ਤੁਹਾਡੇ ਖਾਣ ਯੋਗ ਪਵਿੱਤਰ ਬਣ ਜਾਵੇਗਾ। ਜਿਸ ਜਗ੍ਹਾ ਤੇ ਇਹ ਕੌਤਕ ਵਰਤਿਆ, ਉਸੇ ਥਾਂ ਤੇ ਅੱਜ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਸੁਸ਼ੋਭਿਤ ਹੈ, ਜਿੱਥੇ ਖਾਣੇ ਨੂੰ ਕਿਰਪਾਨ ਭੇਟ ਕੀਤੀ ਗਈ ਸੀ। ਜਦੋਂ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਗਵਾਲੀਅਰ ਦੇ ਕਿਲ੍ਹੇ ਵਿੱਚ 3 ਦਿਨ 3 ਰਾਤਾਂ ਜੇਲ੍ਹ ਵਿੱਚ ਰਹੇ ਤਾਂ ਅੰਨ ਦਾ ਇੱਕ ਵੀ ਦਾਣਾ ਨਹੀਂ ਸੀ ਖਾਇਆ, ਭੁੱਖੇ ਹੀ ਰਹੇ। ਭਾਈ ਜੇਠਾ ਜੀ ਅਤੇ ਭਾਈ ਪਿਰਾਨਾ ਜੀ ਰੋਣ ਲੱਗ ਪਏ, ਸਤਿਗੁਰੂ ਜੀ 3 ਦਿਨ 3 ਰਾਤਾਂ ਹੋ ਗਈਆਂ ਹਨ, ਤੁਸੀਂ ਕੁਝ ਨਹੀਂ ਖਾ ਰਹੇ। ਸਤਿਗੁਰੂ ਜੀ ਨੇ ਕਿਹਾ, ਇਹ ਬਾਦਸ਼ਾਹੀ ਪੈਸਾ ਹੈ, ਇਸ ਬਾਦਸ਼ਾਹੀ ਪੈਸੇ ਦਾ ਅੰਨ ਜੇਕਰ ਅਸੀਂ ਖਾ ਲਿਆ ਤਾਂ ਕਿਤੇ ਮਨ ਦੀ ਪਵਿੱਤਰਤਾ ਅਤੇ ਸਥਿਰਤਾ ਖਰਾਬ ਨਾ ਹੋ ਜਾਵੇ। ਉਹਨਾਂ ਨੇ ਪੁੱਛਿਆ, ਸਤਿਗੁਰੂ ਜੀ ਫਿਰ ਕੀ ਕੀਤਾ ਜਾਵੇ? ਤਾਂ ਛੇਵੇਂ ਪਾਤਸ਼ਾਹ ਜੀ ਨੇ ਭਾਈ ਜੇਠਾ ਜੀ ਅਤੇ ਭਾਈ ਪਿਰਾਨਾ ਜੀ ਨੂੰ ਬਾਹਰ ਭੇਜਿਆ ਕਿ ਸ਼ਹਿਰ ਜਾਓ, ਹੱਥਾਂ ਨਾਲ ਕੰਮ ਕਰੋ, ਹੱਥਾਂ ਨਾਲ ਕੰਮ ਕਰਕੇ ਜੋ ਕਮਾਓਗੇ ਆਪਣੇ ਆਪ ਸਮਾਨ ਲਿਆ ਕੇ ਲੰਗਰ ਪਕਾਓਗੇ। ਤੁਸੀਂ ਜੋ ਕਿਰਤ ਨਾਲ ਕਮਾਵੋਗੇ ਉਹੀ ਭੋਜਨ ਅਸੀਂ ਕਰਾਂਗੇ।
ਇਤਿਹਾਸ ਦੀਆਂ ਇਹਨਾਂ ਗੱਲਾਂ ਨੂੰ ਯਾਦ ਕਰ ਇਸ ਤਰ੍ਹਾਂ ਦੇ ਫੁਰਨੇ ਸੁਬੇਗ ਸਿੰਘ ਦੇ ਅੰਦਰ ਬਣਨ ਲੱਗੇ ਕਿ ਮੁਗਲਾਂ ਦਾ 15 ਦਿਨ ਦਾ ਅੰਨ ਇਸਨੇ ਖਾਧਾ ਹੈ, ਇਸ ਦੀ ਬੁੱਧੀ ਭ੍ਰਸ਼ਟ ਨਾ ਹੋ ਗਈ ਹੋਵੇ। ਭਾਈ ਸੁਬੇਗ ਸਿੰਘ ਨੇ ਕਿਹਾ, ਹੁਣ ਤੁਸੀਂ ਕੀ ਚਾਹੁੰਦੇ ਹੋ? ਸਿਪਾਹੀ ਕਹਿਣ ਲੱਗੇ, ਤੇਰਾ ਪੁੱਤਰ ਮੰਨ ਗਿਆ ਹੈ, ਹੁਣ ਤੂੰ ਵੀ ਮੰਨ ਜਾ। ਸ਼੍ਰੀ ਜਪਜੀ ਸਾਹਿਬ ਅੰਦਰ ਕਿੰਨੀ ਤਾਕਤ ਹੈ, ਇਹ ਤੱਤ ਕਿਵੇਂ ਬਦਲਦੇ ਹਨ? ਭਾਈ ਸੁਬੇਗ ਸਿੰਘ ਕਹਿਣ ਲੱਗੇ, ਮੈਨੂੰ ਮਨਜ਼ੂਰ ਹੈ, ਪਰ ਇੱਕ ਸ਼ਰਤ ਹੈ। ਸਿਪਾਹੀ ਕਹਿਣ ਲੱਗੇ, ਕੀ ਸ਼ਰਤ ਹੈ? ਭਾਈ ਸੁਬੇਗ ਸਿੰਘ ਕਹਿਣ ਲੱਗੇ ਕਿ ਇੱਕ ਘੰਟੇ ਲਈ ਮੈਨੂੰ ਮੇਰੇ ਪੁੱਤਰ ਨਾਲ ਇਕੱਲੇ ਮਿਲਣ ਦਿਓ। ਸਿਪਾਹੀਆਂ ਨੇ ਯਹੀਆਂ ਖਾਨ ਨੂੰ ਪੁੱਛਿਆ ਕਿ ਪੁੱਤਰ ਮੁਸਲਮਾਨ ਬਣਨ ਲਈ ਤਿਆਰ ਹੈ? ਪਰ ਪਿਤਾ ਨੇ ਸ਼ਰਤ ਰੱਖੀ ਕਿ ਮੈਂ ਵੀ ਮੰਨ ਜਾਵਾਂਗਾ, ਪਰ ਮੈਨੂੰ ਪੁੱਤਰ ਨਾਲ ਇਕੱਲੇ ਮਿਲਣ ਦਿਓ। ਯਹੀਆਂ ਖਾਨ ਨੇ ਮਿਲਣ ਦੀ ਇਜਾਜ਼ਤ ਦੇ ਦਿੱਤੀ। ਕਹਿੰਦੇ ਹਨ ਪੁੱਤਰ ਅਤੇ ਪਿਤਾ ਨੂੰ ਲੈ ਕੇ ਇੱਕ ਕਮਰੇ ਵਿੱਚ ਰੱਖਿਆ ਗਿਆ ਅਤੇ ਇੱਕ ਘੰਟੇ ਦਾ ਸਮਾਂ ਦਿੱਤਾ ਗਿਆ। ਬਾਹਰੋਂ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਭਾਈ ਸੁਬੇਗ ਸਿੰਘ ਨੇ ਕਿਹਾ ਕਿ ਇੱਕ ਘੰਟੇ ਲਈ ਬੁਲਾਉਣਾ ਨਹੀਂ। ਜਦੋਂ ਕਮਰੇ ਵਿੱਚ ਪਿਤਾ ਅਤੇ ਪੁੱਤਰ ਆਮਨੇ ਸਾਹਮਣੇ ਹੋਏ ਤਾਂ ਪੁੱਤਰ ਦੀਆਂ ਅੱਖਾਂ ਝੁਕ ਗਈਆਂ। ਸੁਬੇਗ ਸਿੰਘ ਨੇ ਇਹ ਨਹੀਂ ਪੁੱਛਿਆ ਕਿ ਪੁੱਤਰਾ, ਤੂੰ ਮੁਸਲਮਾਨ ਬਣਨ ਲਈ ਤਿਆਰ ਹੈ ਜਾਂ ਨਹੀਂ। ਉਸ ਦੀਆਂ ਅੱਖਾਂ ਝੁਕੀਆਂ ਦੇਖ ਕੇ ਸਮਝ ਗਿਆ ਕਿ ਮੇਰਾ ਬੱਚਾ ਘਬਰਾ ਗਿਆ ਹੈ। ਪਿਤਾ ਨੇ ਆ ਕੇ ਪੁੱਤਰ ਦਾ ਕੰਧਾ ਫੜ ਲਿਆ ਅਤੇ ਕਿਹਾ, ਪੁੱਤਰ, ਚੌਂਕੜੀ ਮਾਰ ਕੇ ਬੈਠ ਜਾ। ਹੁਣ ਪੁੱਤਰ ਬੈਠ ਗਿਆ, ਅੱਖਾਂ ਝੁਕੀਆਂ ਹੋਈਆਂ ਸਨ। ਸੁਬੇਗ ਸਿੰਘ ਨੇ ਕੀ ਕੀਤਾ? ਆਪਣੇ ਪੁੱਤਰ ਸ਼ਾਹਬਾਜ਼ ਸਿੰਘ ਦੇ ਸਿਰ ਤੇ ਆਪਣੇ ਦੋਨੋਂ ਹੱਥ ਰੱਖ ਕੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਜਦੋਂ ਪਾਠ ਦੀ ਸਮਾਪਤੀ ਹੋਈ ਤਾਂ ਪਿਤਾ ਨੇ ਉਸ ਦੇ ਸਿਰ ਤੋਂ ਆਪਣੇ ਹੱਥ ਚੁੱਕੇ ਅਤੇ ਪੁੱਤਰ ਨੂੰ ਪੁੱਛਿਆ, ਤੂੰ ਮੁਸਲਮਾਨ ਬਣਨ ਲਈ ਮੰਨਿਆ ਸੀ? ਪੁੱਤਰ ਰੋ ਰਿਹਾ ਸੀ, ਪਿਤਾ ਜੀ, ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ ਕਿ ਮੈਂ ਕਲਗੀਆਂ ਵਾਲੇ ਦਾ ਸਿੱਖ ਹੋ ਕੇ ਮੁਸਲਮਾਨ ਬਣ ਜਾਵਾਂਗਾ। ਕਹਿੰਦੇ ਹਨ ਭਾਈ ਸੁਬੇਗ ਸਿੰਘ ਨੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਬਾਹਰ ਸਿਪਾਹੀ ਇੰਤਜ਼ਾਰ ਕਰ ਰਹੇ ਸਨ। ਇਹਨਾਂ ਨੇ ਕਿਹਾ ਸੀ ਕਿ ਇੱਕ ਘੰਟਾ ਮੈਨੂੰ ਪੁੱਤਰ ਨਾਲ ਮਿਲਣ ਦਿਓ, ਮੈਂ ਮੰਨ ਜਾਵਾਂਗਾ। ਜਦੋਂ ਸਿਪਾਹੀਆਂ ਨੇ ਸੁਬੇਗ ਸਿੰਘ ਤੋਂ ਪੁੱਛਿਆ ਤਾਂ ਉਹ ਕਹਿਣ ਲੱਗੇ, ਪਹਿਲਾਂ ਮੇਰੇ ਪੁੱਤਰ ਤੋਂ ਤਾਂ ਪੁੱਛ ਲਵੋ। ਜਦ ਸਿਪਾਹੀਆਂ ਨੇ ਪੁੱਤਰ ਤੋਂ ਪੁੱਛਿਆ ਤਾਂ ਉਸਨੇ ਇਨਕਾਰ ਕਰ ਦਿੱਤਾ। ਸਿਪਾਹੀ ਕਹਿਣ ਲੱਗੇ, ਤੂੰ ਕੱਲ੍ਹ ਤਾਂ ਮੰਨ ਗਿਆ ਸੀ, ਅੱਜ ਸਵੇਰੇ ਵੀ ਮੰਨ ਗਿਆ ਸੀ, ਇੱਕ ਘੰਟਾ ਪਹਿਲਾਂ ਵੀ ਮੰਨ ਚੁੱਕਾ ਸੀ, ਹੁਣ ਤੈਨੂੰ ਅਚਾਨਕ ਕੀ ਹੋਇਆ? ਭਾਈ ਸੁਬੇਗ ਸਿੰਘ ਨੇ ਆਪਣੇ ਬੱਚੇ ਦੇ ਅੰਦਰ ਜੋ ਨਿਰਾਸ਼ਾ ਵਾਲੇ ਤੱਤ ਆ ਗਏ ਸਨ, ਉਹ ਸ੍ਰੀ ਜਪਜੀ ਸਾਹਿਬ ਦੇ ਪਾਠ ਰਾਹੀਂ ਉਸਦੇ ਅੰਦਰੋਂ ਕੱਢ ਦਿੱਤੇ। ਬਾਣੀ ਅੰਦਰ ਇਤਨੀ ਸ਼ਕਤੀ ਹੈ, ਆਤਮਿਕ ਸ਼ਕਤੀ ਵਾਪਸ ਭਰ ਦਿੱਤੀ ਉਸਨੇ। ਦੋਨੋਂ ਪਿਓ ਪੁੱਤਰ ਸ਼ਹੀਦ ਹੋ ਗਏ, ਪਰ ਸਿੱਖੀ ਨਹੀਂ ਛੱਡੀ। ਨਹੀਂ ਤਾਂ ਪਿਤਾ ਅਤੇ ਪੁੱਤਰ ਦੋਨਾਂ ਨੂੰ ਦਾਗ ਲੱਗ ਜਾਂਦਾ ਕਿ ਦੇਖੋ ਮੁਗਲ ਹੋਣਾ ਮੰਨ ਲਿਆ ਹੈ। ਸ੍ਰੀ ਜਪਜੀ ਸਾਹਿਬ ਦੀ ਬਾਣੀ ਅੰਦਰ ਇਤਨੀ ਤਾਕਤ ਹੈ, ਇਹ ਕਿਸੇ ਵੀ ਡਰ ਨੂੰ ਖਤਮ ਕਰ ਸਕਦੀ ਹੈ। ਜੋ ਵਿਅਕਤੀ ਅੰਮ੍ਰਿਤ ਵੇਲੇ ਕੁਝ ਖਾਣ ਤੋਂ ਪਹਿਲਾਂ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਉਸ ਦੇ ਕਿਸੇ ਵੀ ਤਰ੍ਹਾਂ ਦਾ ਡਰ, ਮੌਤ ਦਾ ਡਰ ਸਭ ਨਿਵਰਤ ਹੋ ਜਾਂਦੇ ਹਨ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਹੈ, ਕਿਵੇਂ ਗੁਰੂ ਕਿਸੇ ਦੇ ਹਿਰਦੇ ਵਿੱਚ ਬੈਠ ਕੇ ਉਸ ਦੇ ਮਨ ਨੂੰ ਬਦਲਾ ਸਕਦਾ ਹੈ, ਉਸ ਦੀ ਅਸੁਰ ਬਿਰਤੀ ਨੂੰ ਵੀ ਬਦਲ ਸਕਦਾ ਹੈ। ਬਾਣੀ ਵਿੱਚ ਇਤਨੀ ਤਾਕਤ ਹੈ। ਜੇਕਰ ਤੁਸੀਂ ਵੀ ਕਿਸੇ ਜੀਵ ਕੋਲੋਂ ਬੜਾ ਤੰਗ ਹੋ, ਸਮਝਾਉਣ ਤੇ ਵੀ ਨਹੀਂ ਸਮਝਦਾ, ਤਾਂ ਜਪਜੀ ਸਾਹਿਬ ਦੀ ਬਾਣੀ ਦਾ ਨੇਮ ਵਧਾ ਦਿਓ। ਜੇ ਕੋਈ ਬੰਦਾ ਤੁਹਾਨੂੰ ਤੰਗ ਕਰਦਾ ਹੈ, ਦੁਖੀ ਕਰਦਾ ਹੈ, ਉਸ ਦਾ ਬੁਰਾ ਨਾ ਕਰੋ। ਜਪਜੀ ਸਾਹਿਬ ਦੀ ਬਾਣੀ ਦਾ ਨੇਮ ਵਧਾ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰੋ, ਗੁਰੂ ਦੀ ਡਿਊਟੀ ਲੱਗ ਜਾਵੇਗੀ ਉਸ ਦੇ ਮਨ ਦੇ ਖਿਆਲ ਬਦਲਾਉਣ ਦੀ।
ਹਰ ਜਨ ਰਾਮ ਨਾਮ ਗੁਣ ਗਾਵੈ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।